ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਦੁਆਰਾ ਮੈਂ ਆਪਣੇ ਬਹੁਤ ਵੱਡੇ ਭਾਗ ਸਮਝਦਾ ਹਾਂ ਕਿ ਸ੍ਰੀ ਮੁਕਤਸਰ ਸਾਹਿਬ ਤੋਂ ਚੱਲ ਕੇ ਜਦੋਂ ਅੱਜ ਸਿਰ ਨਿਵਾਉਣ ਆਏ, ਮੱਥਾ ਟੇਕਣ ਆਏ ਹਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਇੱਕ ਵਾਹਿਗੁਰੂ ਨੇ ਹੀ ਇਹ ਮੇਲ ਕਰਵਾਇਆ, ਇੱਥੇ ਪਹੁੰਚੇ ਨੇ, ਜਿਸ ਸੰਸਥਾ ਦਾ ਸਾਰੇ ਸੰਸਾਰ ਔਰ ਦੁਨੀਆ ਵਿੱਚ ਬੜਾ ਮਹਾਨ ਸਿੱਖ ਪੰਥ ਲਈ ਯੋਗਦਾਨ ਹੈ ਜੰਗੇ ਆਜ਼ਾਦੀ ਤੋਂ ਲੈ ਕੇ। ਅੱਜ ਉਹਨਾਂ ਦੁਆਰਾ ਗੁਰੂ ਘਰ ਦਾ ਸਿਰੋਪਾਓ ਬਖਸ਼ਿਸ਼ ਕਰਨ ਲਈ ਮੈਂ ਉਹਨਾਂ ਦਾ ਹਾਰਦਿਕ ਤੌਰ ਤੇ ਹੱਥ ਜੋੜ ਕੇ ਸੰਗਤ ਦਾ, ਪੰਥ ਦਾ ਔਰ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ। ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਮਨਜੀਤ ਸਿੰਘ ਹੋਰੀਂ, ਜਿਨ੍ਹਾਂ ਨਾਲ ਬਹੁਤ ਲੰਬਾ ਸਮਾਂ All India Sikh Student Federation 'ਚ ਕੰਮ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਭਾਈ ਸਾਹਿਬ ਭਾਈ ਅਮਰੀਕ ਸਿੰਘ ਹੋਰਾਂ ਨਾਲ ਸੁਭਾਗ ਪ੍ਰਾਪਤ ਹੋਇਆ ਔਰ ਐਮਰਜੈਂਸੀ ਦੇ ਦੌਰਾਨ ਜੋ ਸਭ ਤੋਂ ਵੱਧ ਸਿੱਖ ਪੰਥ ਨੂੰ ਜਥੇਬੰਦ ਕੀਤਾ ਖਾਲਸਾ ਸੰਤ ਕਰਤਾਰ ਸਿੰਘ ਜੀ ਭਿੰਡਰਾਂਵਾਲਾ ਸਾਹਿਬ ਨੇ, ਉਹਨਾਂ ਦੇ ਨਾਲ ਵੀ ਤੁਰਨ ਦਾ ਐਮਰਜੈਂਸੀ ਦੇ ਉਹਨਾਂ ਜਲੂਸਾਂ ਦੇ ਦੌਰਾਨ ਮੌਕਾ ਮਿਲਿਆ। ਸੰਗਤ ਨੂੰ ਗੁਰੂ ਉਪਦੇਸ਼ ਔਰ ਗੁਰੂ ਦਾ ਆਸ਼ਾ ਜੋ ਉਹਨਾਂ ਨੇ ਸਾਰੀ ਕੌਮ ਨੂੰ ਸਮਝਾਇਆ, ਤੋ ਮੈਂ ਆਪਣੇ ਵੱਡੇ ਭਾਗ ਸਮਝਦਾ ਔਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਡਾਕਟਰ ਸਾਹਿਬ, ਪੂਰੇ ਪੰਜਾਬ 'ਚ ਪ੍ਰਚਾਰ ਕਰੋਗੇ ਜਾਂ ਸਿਰਫ ਆਪਣੇ ਜ਼ਿਲ੍ਹੇ ਤੱਕ?
ਦੇਖੋ, ਇਹ ਵੱਡਾ ਪਣ ਹੈ ਸ਼੍ਰੋਮਣੀ akali dal ਦੇ ਸਰਪ੍ਰਸਤ ਔਰ ਸਾਡੇ ਬਜ਼ੁਰਗ ਨੇਤਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, akali dal ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਪ੍ਰਦਾਨ ਕੀਤਾ ਹੈ ਕਿ ਇਸ ਚੁਣੌਤੀਆਂ ਭਰੇ ਸਮੇਂ ਵਿੱਚ, ਜਦੋਂ ਸਿੱਖ ਪੰਥ ਦੇ ਸਾਹਮਣੇ, ਪੰਜਾਬ ਸਾਹਮਣੇ ਔਰ ਦੇਸ਼ ਸਾਹਮਣੇ ਵੱਡੀਆਂ ਚੁਣੌਤੀਆਂ ਹੈ, ਤਾਂ ਮੈਂ ਆਪਣਾ ਤਿਲ ਫੁੱਲ ਉਸ ਗੁਰੂ ਤੇ ਅਕਾਲ ਪੁਰਖ ਦੀ ਕਿਰਪਾ ਦੁਆਰਾ ਪਾਰਟੀ ਲਈ ਯੋਗਦਾਨ ਪਾ ਸਕਾਂ। ਮੈਨੂੰ ਇਹੀ ਕਿਹਾ ਗਿਆ ਹੈ ਕਿ ਸਾਰੇ ਪੰਜਾਬ 'ਚ ਜਿੱਥੇ ਵੀ ਸ਼੍ਰੋਮਣੀ akali dal ਦੇ ਔਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਚੋਣ ਲੜ ਰਹੇ ਨੇ, ਉੱਥੇ ਪ੍ਰੋਗਰਾਮ ਸ਼੍ਰੋਮਣੀ akali dal ਦੇ ਪ੍ਰਧਾਨ ਸਾਹਿਬ ਵੱਲੋਂ ਦਿੱਤਾ ਜਾਏਗਾ। ਮੈਂ ਉੱਥੇ ਜਾ ਕੇ ਪਾਰਟੀ ਦੇ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰਾਂਗਾ।
ਤੁਸੀਂ ਤੁਹਾਡੇ ਨਿੱਜੀ ਜੋ ਮੈਸੇਜ ਸਨ ਕੈਪਟਨ ਸਾਹਿਬ ਨੂੰ?
ਦੇਖੋ, ਇਹਨੂੰ ਕਹੀਦਾ ਵਾਟ ਅ ਫਾਲ ਅੰਗਰੇਜ਼ੀ 'ਚ। ਬਹੁਤ ਵੱਡਾ ਅਖਾਣ ਹੈ ਕਿ ਕਿੰਨਾ ਵੱਡਾ ਇੱਕ ਤਰ੍ਹਾਂ ਨਾਲ ਇਨਸਾਨ, ਇੱਕ ਰਾਇਲਟੀ ਨੂੰ ਬਿਲੋਂਗ ਕਰਨ ਵਾਲਾ ਇੰਨਾ ਛੋਟਾ ਹੋ ਸਕਦਾ ਹੈ ਕਿ ਨਿੱਜੀ ਤੌਰ ਤੇ ਵਿਨਮਰਤਾ ਨਾਲ ਕੁਝ ਕਹੀਆਂ ਹੋਈਆਂ ਗੱਲਾਂ। ਇਹ ਤਾਂ ਬਿਨਾਂ ਸ਼ੱਕ ਇਹ ਗੱਲ ਹੈ ਕਿ ਇੱਕ ਪਾਰਟੀ ਵਿੱਚ 40 ਸਾਲ ਪੰਜ ਪ੍ਰਧਾਨਾਂ ਦੇ ਅੰਡਰ ਕੰਮ ਕਰਕੇ ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਇਹ ਚਾਹੁੰਦਾ ਸੀ ਕਿ ਮੈਂ ਵਿਨਮਰਤਾ ਨਾਲ ਆਪਣੀ ਕੰਮ ਕਰਾਂ ਪਾਰਟੀ ਲਈ, ਲੇਕਿਨ ਉਹਨਾਂ ਨੇ ਇਸ ਨੂੰ ਪੋਲੀਟੀਕਲ ਮੋਟੀਵੇਸ਼ਨ ਨਾਲ ਔਰ ਇੱਕ ਮੈਂ ਸਮਝਦਾ ਵਿਸ਼ਵਾਸਘਾਤ ਨਾਲ, ਔਰ ਇਸ ਤੋਂ ਵੀ ਅਗਰ ਮੈਂ ਕਰੜਾ ਸ਼ਬਦ ਵਰਤ ਲਾਂ ਤਾਂ ਬਹੁਤ ਅਕਿਰਤਘਣਤਾ ਨਾਲ ਇਸ ਗੱਲ ਦਾ ਪ੍ਰਗਟਾਵਾ ਕੀਤਾ ਔਰ ਮੇਰੀ ਪੋਜੀਸ਼ਨ ਨੂੰ ਉਹਨਾਂ ਨੇ ਜਸਟੀਫਾਈ ਕਰਤਾ ਸਾਰੇ ਪੰਜਾਬ, ਹਿੰਦੁਸਤਾਨ ਔਰ ਦੇਸ਼ ਦੇ ਸਾਹਮਣੇ ਕਿ ਮੈਂ ਕੀ ਸ਼ਬਦ ਲਿਖੇ ਔਰ ਉਹਨਾਂ ਸ਼ਬਦਾਂ ਦਾ ਕੀ ਅਰਥ ਹੈ। ਇਹ ਸਾਰੇ ਪੰਜਾਬ ਦੇ ਰਾਜਨੀਤਿਕ ਕਾਡਰ ਨੇ, ਚਾਹੇ ਉਹ ਕਿਸੇ ਵੀ ਪਾਰਟੀ ਵਿੱਚ ਕੰਮ ਕਰਦਾ ਹੈ, ਉਹ ਇਸ ਦਾ ਅੰਦਾਜ਼ਾ ਲਾ ਸਕਦਾ ਹੈ। ਇਸ ਕਰਕੇ ਮੈਨੂੰ ਇਸ ਗੱਲ ਦਾ ਕੋਈ, ਮੈਂ ਸਮਝਦਾ ਮੈਨੂੰ ਤਾਂ ਫਖਰ ਹੈ ਕਿ ਮੈਂ ਆਪਣੇ ਵੱਲੋਂ ਜੋ ਸ਼ਬਦ ਕਹੇ, ਲੇਕਿਨ ਪਬਲਿਕ ਡੋਮੇਨ ਵਿੱਚ ਉਹ ਗੱਲਾਂ ਲਿਆਉਣੀਆਂ ਮੈਂ ਇਹ ਸਮਝਦਾ ਕਿ ਬਹੁਤ ਨੀਵਾਂਪਣ ਹੈ।
ਬਰਾੜ ਸਾਹਿਬ, ਮੌਜੂਦਾ ਸਰਕਾਰ ਦੀ ਪਰਫਾਰਮੈਂਸ ਬਾਰੇ?
ਦੇਖੋ, ਇਹ ਤਾਂ ਹੁਣ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਫਤਵਾ ਸਾਹਮਣੇ ਆ ਹੀ ਜਾਣਾ ਹੈ ਔਰ ਇਹ ਜੋ 13 ਦਾ ਮਿਸ਼ਨ ਲੈ ਕੇ ਚੱਲੇ ਸੀ, ਮੈਨੂੰ ਲੱਗਦਾ ਹੈ 13 ਦਾ ਮਿਸ਼ਨ ਜਿਹੜਾ ਹੈ ਉਹ ਸ਼੍ਰੋਮਣੀ akali dal ਔਰ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਫਤਵਾ ਪੰਜਾਬ ਦੇ ਲੋਕਾਂ ਨੇ ਦੇ ਦੇਣਾ।